ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਚੈਨਲ ਤੇ ਆਪ ਸਭ ਦਾ ਸਵਾਗਤ ਹੈ ਜੀ। ਮੈਂ ਗੁਰਵਿੰਦਰ ਕੌਰ। ਅੱਜ ਦੇ ਆਪਾਂ ਮਸ਼ੀਨੀ ਵਰਕ ਦੇ ਸੂਟ ਲੈ ਕੇ ਆਏ ਜੀ, ਬਹੁਤ ਹੀ ਜ਼ਿਆਦਾ ਸੋਹਣੇ ਹੋਣਗੇ, ਭੈਣਾਂ ਨੂੰ ਬਹੁਤ ਪਸੰਦ ਆਉਣਗੇ। ਜਿਹੜੇ ਮਸ਼ੀਨੀ ਵਰਕ ਦੇ ਸੂਟ ਹੋਣਗੇ ਜੀ, ਲੇਟੈਸਟ ਡਿਜ਼ਾਈਨ, ਸਾਰੇ ਕਸਟਮਰ ਦੀ ਡਿਮਾਂਡ ਤੇ ਆਪਾਂ ਡਿਜ਼ਾਈਨ ਲੈ ਕੇ ਆਏ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੋਣਗੇ ਜੀ। ਐਂਡ ਤੱਕ ਵੀਡੀਓ ਜ਼ਰੂਰ ਦੇਖਣਾ ਜੀ। ਲਓ ਜੀ, ਤੁਸੀਂ ਦੇਖੋ ਡਿਜ਼ਾਈਨ ਜੀ। ਹੁਣ ਆਪਾਂ ਸਾਰੇ ਡਿਜ਼ਾਈਨ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਲਾਤੇ ਇਸ ਵੀਡੀਓ ਦੇ ਵਿੱਚ, ਤੇ ਕੋਈ ਵੀ ਡਿਜ਼ਾਈਨ ਐਵੇਂ ਦਾ ਹੋਣਾ ਨਹੀਂ ਪਹਿਲਾਂ ਵਾਲਾ ਡਿਜ਼ਾਈਨ ਹੋਵੇ, ਕੋਈ ਐਵੇਂ ਦਾ ਨਹੀਂ ਹੋਣਾ। ਸਾਰੇ ਡਿਜ਼ਾਈਨ ਆਪਾਂ ਨਿਊ ਲਾਏ ਆ, ਤੁਸੀਂ ਐਂਡ ਤੱਕ ਵੀਡੀਓ ਦੇਖਣਾ ਜੀ। ਉਦੋਂ ਵੀ ਜ਼ਿਆਦਾ ਸੋਹਣੇ ਡਿਜ਼ਾਈਨਾਂ ਦੇ ਆਪਾਂ ਵੀਡੀਓ ਬਣਾਈਆਂ ਨੇ ਜਿਹੜੇ ਡਿਜ਼ਾਈਨਾਂ ਦੀਆਂ, ਤੇ ਉਹ ਤੁਹਾਨੂੰ ਉਹ ਵੀ ਦਿਖਾਵਾਂਗੇ। ਆਪਾਂ ਵਿਦਆਊਟ ਸਟਿਚਿੰਗ ਆਪਾਂ ਵੀਡੀਓ ਬਣਾਈਆਂ ਜਿਹੜੀਆਂ ਸੂਟਾਂ ਦੀਆਂ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ ਜੀ। ਤੇ ਲਓ ਜੀ, ਤੁਸੀਂ ਦੇਖੋ ਡਿਜ਼ਾਈਨ ਜੀ। ਆਪਣੇ ਜਿਹੜੇ ਡਿਜ਼ਾਈਨ ਆਪਾਂ ਸਾਰੇ ਪਾਰਟੀ ਫੰਕਸ਼ਨ ਦੇ ਡਿਜ਼ਾਈਨ ਹੋਣਗੇ, ਜਿਹੜੇ ਪਾਉਣ ਵਾਲੇ, ਕੁਛ ਕੁ ਡਿਜ਼ਾਈਨ ਪਾਰਟੀ ਫੰਕਸ਼ਨ ਵਾਲੇ ਹੋਣਗੇ। ਇਹ ਆਪਾਂ ਐਂਡ ਤੇ ਡਿਜ਼ਾਈਨ ਲਾਤੇ ਜੀ। ਪਾਰਟੀ ਵੀਅਰ ਵਾਲੇ ਸੂਟ ਬਹੁਤ ਸੋਹਣੇ ਪਾਰਟੀ ਵੀਅਰ ਪਾਉਣ ਵਾਲੇ ਸੂਟ ਹੋਣਗੇ ਜੀ, ਤੇ ਕਿਸੇ ਵੀ ਤੁਸੀਂ ਵੀਅਰ ਕਰ ਸਕਦੇ ਹੋ, ਜਿਵੇਂ ਕੋਈ ਛੋਟੇ ਮੋਟੇ ਫੰਕਸ਼ਨ ਤੇ ਵੀ ਤੁਸੀਂ ਵੀਅਰ ਕਰ ਸਕਦੇ ਆ। ਇਵੇਂ ਦੇ ਡਿਜ਼ਾਈਨ ਆਪਾਂ ਜੀ ਬਹੁਤ ਸੋਹਣੇ ਲਾਤੇ ਤੇ ਪਸੰਦ ਵੀ ਹੋਣਗੇ। ਮੇਰਾ ਤਾਂ ਮਨ ਕਰਦਾ ਮੈਂ ਸਾਰੇ ਸੂਟ ਵੀਡੀਓ ਵਾਲੇ ਆਪਦੇ ਵੀਅਰ ਕਰ ਲਾਂ ਜੀ। ਬਹੁਤ ਸੋਹਣੇ ਸੂਟ ਹੈ ਜੀ। ਜਿਹੜੇ ਆਪਾਂ ਡਿਜ਼ਾਈਨ ਲਾਏ ਆ ਵੀ ਕੋਈ ਡਿਜ਼ਾਈਨ ਐਵੇਂ ਗਰਲਸ ਲੁੱਕਾਂ ਦੇ ਡਿਜ਼ਾਈਨ ਹੋਣਗੇ ਆਪਣੇ ਜੀ ਇਹ, ਤੇ ਬਹੁਤ ਸੋਹਣੇ ਹੋਣਗੇ। ਜਿਹੜੇ ਆਪਾਂ ਫੈਬਰਿਕ ਤੇ ਵਧੀਆ ਵਾਲੇ ਫੈਬਰਿਕ ਤੇ ਤਿਆਰ ਕੀਤੇ ਆ ਸਾਰੇ ਸੂਟ ਹੀ ਇਹ। ਆਪਣੇ ਕੋਲ ਨਿਊ ਫੈਬਰਿਕ ਆਇਆ ਸੀ ਹੈ ਨਾ ਸਰਦੀਆਂ ਦੇ ਵਿੱਚ, ਕੋਈ ਟਾਫਟਾ ਲਾਉਣ ਵਾਲਾ ਤੇ ਨਾਲ ਵੀ ਬਣਦਾ ਹੈ, ਕੋਈ ਲਾਈਨਿੰਗ ਦੇ ਨਾਲ ਹੈ ਨਾ, ਜਿਹੜਾ ਆਪਾਂ ਸੂਟ ਰੈਡੀ ਕੀਤੇ ਆ। ਇਹ ਵਿਦ ਸਟਿਚਿੰਗ ਵਾਲੇ ਜਿਹੜੇ ਸੂਟ ਤੁਹਾਨੂੰ ਦਿਖਾਏ ਆ, ਇਹ ਕਿਉਂ ਆਪਣੇ ਕੋਲ ਇਸ ਨਜ਼ਰ ਆਉਂਦੇ ਤੁਹਾਨੂੰ ਜੀ। ਇਹ ਵਿਦ ਸਟਿਚਿੰਗ ਸੂਟ ਆਪਾਂ ਰੈਡੀ ਕੀਤੇ ਆ ਜਿਹੜੇ, ਕਿਉਂਕਿ ਪਤਾ ਨਹੀਂ ਲੱਗਦਾ ਨਾ ਕਈ ਵਾਰੀ ਆਪਾਂ ਜੇ ਵਿਦਆਊਟ ਸਟਿਚਿੰਗ ਸੂਟ ਦਿਖਾਉਂਦੇ ਆ ਨਾ, ਤੇ ਕਈ ਵਾਰੀ ਭੈਣਾਂ ਨੂੰ ਪਤਾ ਨਹੀਂ ਲੱਗਦਾ ਵੀ ਕਿਹੜੀ ਬਾਜੂ ਆ ਹੈ ਨਾ, ਕਿਹੜਾ ਵੀ ਪੌਂਚ ਆ, ਕਿਹੜਾ ਕਿਵੇਂ ਕੁਛ ਹੈ। ਤੇ ਇਹ ਤੁਹਾਨੂੰ ਆਪਾਂ ਵੀ ਵਿਦ ਸਟਿਚਿੰਗ ਵਾਲੇ ਸੂਟ ਹੀ ਆਪਾਂ ਤੁਹਾਨੂੰ ਦਿਖਾਏ ਵਾਲੇ। ਇਹ ਵੀ ਆਪਾਂ ਵਿਦ ਸਟਿਚਿੰਗ ਤੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਜੀ ਵਿਸਕੋਸ ਔਰਗੰਜਾ ਦਾ, ਨਾਲ ਆਪਾਂ ਇਹਦੇ ਕੱਟ ਵਰਕ ਦੇ ਨਾਲ ਤੇ ਕੋਰਨਰ ਤੇ ਫਲਾਵਰ ਜੀ। ਇਹ ਨਿਊ ਡਿਜ਼ਾਈਨ ਹੈ, ਹਾਲੇ ਤੱਕ ਕਿਸੇ ਤੁਹਾਨੂੰ ਬੁਟੀਕ ਤੇ ਡਿਜ਼ਾਈਨ ਨਹੀਂ ਮਿਲਣਾ, ਤੇ ਆਪਾਂ ਨਿਊ ਤਿਆਰ ਕੀਤਾ। ਬਹੁਤ ਸੋਹਣਾ ਬਣਿਆ ਜੀ। ਵਿਸਕੋਸ ਔਰਗੰਜਾ ਤੇ ਸੂਟ ਆਪਾਂ ਰੈਡੀ ਕੀਤਾ। ਤੇ ਜਿਹੜਾ ਆਪਾਂ ਇਹ ਵਾਲਾ ਬੈਕ ਫਰੰਟ ਪੱਲਾ ਜਿਹੜਾ ਆਪਾਂ ਇਹਦਾ ਰੈਡੀ ਕੀਤਾ ਇੱਕ ਥ੍ਰੈਡ ਦੇ ਨਾਲ ਜੀ, ਨਾਲ ਬਾਟਮ ਬਾਜੂ ਵੀ ਹੈਵੀ ਕੀਤੇ ਹੋਏ ਆ, ਬਹੁਤ ਸੋਹਣਾ ਬਣਿਆ ਹੋਇਆ ਜਿਵੇਂ। ਇਹ ਸੂਟ ਆਪਾਂ ਕਰੇਪ ਤੇ ਕੀਤਾ ਹੋਇਆ ਜੀ, ਬਲੈਕ ਸੂਟ ਆਪਾਂ ਇਹ ਵੀ ਆਪਾਂ ਕਰੇਪ ਤੇ ਕੀਤਾ, ਨੈਚੁਰਲ ਕਰੇਪ ਤੇ ਕੀਤਾ, ਬਹੁਤ ਹੈਵੀ ਡਿਜ਼ਾਈਨ ਹੈ। ਐਵੇਂ ਦੇ ਹੈਵੀ ਹੈਵੀ ਸੂਟ ਜੇ ਤੁਸੀਂ ਸਾਡੇ ਤੋਂ ਤਿਆਰ ਕਰਾਉਣੇ, ਆਪਾਂ ਤੁਹਾਨੂੰ ਵਿਦ ਸਟਿਚਿੰਗ ਸੂਟ ਸਾਰੇ ਰੈਡੀ ਦਿਖਾ ਰਹੇ ਹਾਂ, ਕਿਉਂਕਿ ਜੇ ਆਪਾਂ ਵਿਦਆਊਟ ਸਟਿਚਿੰਗ ਸੂਟ ਦਿਖਾਉਂਦੇ ਤਾਂ ਪਤਾ ਘੱਟ ਲੱਗਦਾ ਸੂਟ ਦਾ ਹੈ ਨਾ ਵੀ ਕਿਹੜੀ ਕੀ ਚੀਜ਼ ਹੈ, ਕਿਹੜੀ ਕੀ। ਆਪਾਂ ਜਾਂ ਜ਼ਿਆਦਾ ਕਰਨੇ ਜੀ ਵਿਦ ਸਟਿਚਿੰਗ ਸੂਟ ਰੈਡੀ ਦਿਖਾਉਂਦੇ ਹੁੰਦੇ ਹਾਂ। ਕਿਸੇ ਭੈਣ ਦੇ ਸੂਟ ਆਪਾਂ ਵੀਅਰ ਕਰਕੇ ਤਾਂ ਫਿਰ ਸੂਟ ਦਿਖਾਉਂਦੇ ਹੁੰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਲੁੱਕ ਦਾ ਪਤਾ ਲੱਗ ਜਾਂਦਾ ਕਿਵੇਂ ਦੀ ਆਪਣੀ ਲੁੱਕ ਲੱਗੇਗੀ। ਤੇ ਐਵੇਂ ਦੇ ਸੂਟ ਤੁਸੀਂ ਔਡਰ ਦੇਣ ਵਾਸਤੇ ਸਾਨੂੰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਜੀ ਆਰੀ ਵਰਕ ਦਾ ਸੂਟ ਰੈਡੀ ਕੀਤਾ ਮਸ਼ੀਨ ਦੇ ਵਿੱਚ ਜੀ। ਇਹ ਮਸ਼ੀਨ ਦੇ ਵਿੱਚ ਕੋਫੀ ਕਲਰ ਸੂਟ ਆਪਾਂ ਰੈਡੀ ਕੀਤਾ ਜੀ ਆਰੀ ਵਰਕ ਦੇ ਨਾਲ। ਤੇ ਆਪਣੇ ਚੈਨਲ ਤੇ ਭੈਣਾਂ ਨਵੀਆਂ ਜੀ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਪਲੀਜ਼, ਤੇ ਆਪਣੇ ਇੰਸਟਾਗ੍ਰਾਮ ਨੂੰ ਫੋਲੋ ਕਰ ਲਓ। ਇੰਸਟਾਗ੍ਰਾਮ ਦਾ ਪੇਜ ਹੈ ਜੀ Kaur Boutique ਗਿਆਰਾਂ।
ਜਿਵੇਂ ਦੀ ਤੁਸੀਂ ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਐਂਡ ਤੇ ਵੀਡੀਓ ਆਪਾਂ ਵੇਅਰ ਕੀਤੇ ਸੂਟ ਭੈਣਾਂ ਦੇ ਦਿਖਾਉਂਦੇ ਹੁੰਦੇ ਹਾਂ, ਕਿਵੇਂ ਇਹਨਾਂ ਦੀ ਲੁੱਕਸ ਲੱਗ ਰਹੀ ਹੈ। ਬਹੁਤ ਸੋਹਣੀ ਬਣ ਰਿਹਾ, ਛੋਟੇ ਛੋਟੇ ਫਲਾਵਰ ਨਾਲ ਆਪਾਂ ਕੌਫੀ ਕਲਰ ਦਾ ਹੁਣ ਜਿਵੇਂ ਟ੍ਰੈਂਡ ਚੱਲ ਰਿਹਾ ਜੀ, ਕੌਫੀ ਕਲਰ ਦੇ ਸੂਟ ਆਪਾਂ ਕਾਫੀ ਬਣਾ ਰਹੇ ਹਾਂ। ਬੈਲ ਆਈਕਨ ਨੂੰ ਪ੍ਰੈਸ ਕਰ ਲਓ ਜੀ, ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ, ਤੁਹਾਡੇ ਕੋਲ ਨਵੀਂ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੂਗੀ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ।